ਤੀਹ ਅਕਤੂਬਰ ਦੀ ਰਾਤ ਇੱਕ ਫ਼ਾਇਰਿੰਗ ਇਨਸੀਡੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ। ਉੱਥੇ ਇੱਕ ਰੋਸ਼ਨ ਅ, ਨਾਂ ਦੇ ਪਰਸਨ ਨੂੰ ਅ, ਗੋਲੀ ਵੱਜੀ ਸੀਗੀ ਲੋਅਰ ਐਬਡੋਮਨ ਦੇ ਨੇੜੇ, ਬਟ ਗੋਲੀ ਥੋੜਾ ਬ੍ਰਸ਼ ਆਫ ਕਰਕੇ ਨਿਕਲ ਗਈ ਸੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ, ਬਟ ਕਿਉਂਕਿ ਇਨਸੀਡੈਂਟ ਸੀਰੀਅਸ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਓਵਰਆਲ ਸੁਪਰਵਿਜ਼ਨ ਦੇ ਅੰਡਰ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਅ, ਦੇ ਨਾਲ ਉਹਨਾਂ ਦੇ ਐਸਐਚਓ ਤੇ ਸੀਆਈਏ ਇੰਚਾਰਜ ਦੀ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ ਤੇ ਅ, ਅ, ਜੋ ਅਸੇਲੈਂਟ ਸੀਗੇ, ਜੋ ਫਾਇ- ਅ, ਜੋ ਫ਼ਾਇਰਿੰਗ ਕਰਕੇ ਗਏ ਸੀਗੇ, ਉਹ ਇੱਕ ਵਰਨਾ, ਵਾਈਟ ਕਲਰ ਦੀ ਵਰਨਾ ਅ, ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਦੋ ਪਰਸਨ ਸੀ, ਇੱਕ ਨੇ ਨਿਕਲ ਕੇ ਫ਼ਾਇਰਿੰਗ ਕੀਤੀ ਸੀਗੀ ਤੇ ਫਿਰ ਉਦੋਂ ਬਾਅਦ ਉਹ ਭੱਜ ਗਏ ਸੀਗੇ। ਤੇ ਅ, ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਫੋਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ ਸੱਠ ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਅ, ਤੇ ਨਾਲ ਨਾਲ ਪੂਰਾ ਕਾ ਪੂਰਾ ਹੀ ਪੂਰੀ ਟ੍ਰੇਲ ਦੇ ਨਾਲ ਫੋਨ ਦੇ ਅ, ਔਰ ਟੈਕਨੀਕਲ ਇਨਪੁਟਸ ਲੈਂਦੇ ਲੈਂਦੇ ਪੁਲਿਸ ਨੂੰ ਕੱਲ ਰਾਤ ਫਿਰ ਫਾਈਨਲੀ ਉਹ ਜੋ ਅਕਿਊਜ਼ਡ ਸੀਗੇ ਉਹ ਆਇਡੈਂਟੀਫਾਈ ਹੋ ਗਏ ਸੀਗੇ। ਇਮੀਡੀਏਟਲੀ ਫਿਰ ਪੁਲਿਸ ਦੀ ਟੀਮ ਰਵਾਨਾ ਹੋਈ ਤੇ ਗੁਰਦਾਸਪੁਰ ਅ, ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਜ਼ਡ, ਜਿਹਦਾ ਇੱਕ ਦਾ ਨਾਮ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਂ ਦੋ ਦੂਜਾ ਜੋ ਅਕਿਊਜ਼ਡ ਉਹਦਾ ਨਾਮ ਹੈਗਾ ਗੁਰਦਿਆਲ, ਤੇ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਦੋਨੋਂ ਹੀ ਅ, ਕਾਲਾਨੌਰ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ। ਦੋਨਾਂ ਦਾ ਹੀ ਕ੍ਰਾਈਮ ਰੈਕੋਰਡ ਹੈਗਾ ਤੇ ਇਹਨਾਂ ਦੀ ਜੋ ਅ, ਸਰਸਰੀ ਪੁੱਛਗਿੱਛ ਹੁਣ ਤੱਕ ਹੋਈ ਹੈ, ਅ, ਅ, ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ ਪੰਦਰਾਂ ਪਰਚੇ ਹੈ ਤੇ ਆ- ਹਾਲ ਕੀ ਘੜੀ 'ਚ ਉਹ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਅ, ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫ਼ਾਇਰਿੰਗ ਕੀਤੀ ਸੀਗੀ। ਤੇ ਉਹ ਜੋ ਰੋਸ਼ਨ ਹੈਗਾ, ਜੋ ਵਿਕਟਿਮ ਹੈ, ਉਹ ਮਿਸਪਲੇਸ ਆਇਡੈਂਟੀਟੀ ਸੀਗਾ। ਅ, ਉਹਨੂੰ ਅ, ਅ, ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ, ਇਹਨਾਂ ਦਾ ਟਾਰਗੇਟ ਕੋਈ ਹੋਰ ਸੀਗਾ। ਤੇ ਉਹ ਅ, ਕਿਉਂਕਿ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਮੀਡੀਆ ਦੇ ਸਾਥੀਆਂ ਰਾ- ਅ, ਦੇ ਨਾਲ ਸਾਂਝਾ ਕਰਦਾ ਜਾਏਗਾ। ਜੋ ਦੋਨੋਂ ਕੇ ਦੋਨੋਂ ਫਾਇਰਰ ਹੈ, ਜੋ ਅਕਿਊਜ਼ਡ ਹੈ, ਇਹਨਾਂ ਨੇ ਵੈਪਨ ਜੋ ਹੈ ਇੱਕ ਅ, ਅੱਜੂ ਨਾਂ ਦਾ ਪਰਸਨ ਹੈਗਾ ਕਰਨ ਮਾਸੀ, ਉਹ- ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕਹਿਣ ਤੇ ਅ, ਇਹਨਾਂ ਨੂੰ ਮੁਹੱਈਆ ਕਰਾਏ ਸੀਗੇ ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਅ, ਜਗ੍ਹਾ ਠਹਿਰ ਵੀ ਕੀਤੀ ਤੇ ਇੱਕ ਪਰਸਨ ਨੂੰ ਵਾਪਸ ਅ, ਅ, ਜੋ ਵੈਪਨ ਹੈ, ਅ, ਜੋ ਇਨਸੀਡੈਂਟ ਵਿੱਚ ਯੂਜ਼ ਕੀਤਾ ਗਿਆ ਸੀਗਾ, ਉਹਨੂੰ ਵਾਪਸ ਮੋੜਤਾ ਸੀਗਾ। ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ। ਜੋ ਗੁਰਲਾਲ ਗੈਂਗਸਟਰ ਹੈਗਾ ਯੂਐਸ ਦੇ ਜੋ ਬੈਠਾ ਹੈ, ਉਹਨੂੰ ਵੀ ਇਸ ਕੇਸ ਦੇ ਵਿੱਚ ਨੋਮੀਨੇਟ ਕਰ ਲਿਆ ਗਿਆ ਹੈ ਤੇ ਇਹਦੇ ਨਾਲ ਜੋ ਇਹਨਾਂ ਦੇ ਅ, ਜੋ ਫਾਇਰਰਸ ਹੈ, ਇਹਨਾਂ ਨੂੰ ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ, ਕਰਨ ਅ, ਅ, ਨਾਂ ਦਾ ਪਰਸਨ ਹੈਗਾ ਅ, ਕਰਨ ਮਸੀ ਉਰਫ ਅੱਜੂ, ਉਹਨੂੰ ਵੀ ਨੋਮੀਨੇਟ ਕਰ ਲਿਆ ਗਿਆ, ਉਹਨੂੰ ਵੀ ਪੁਲਿਸ ਜਲਦ ਤੋਂ ਜਲਦ ਅਰੈਸਟ ਕਰ ਲੇਗੀ।
ਇਹਨਾਂ ਦੇ ਕੋਲੋਂ ਜੋ ਇਨਸੀਡੈਂਟ ਵੇਲੇ ਵਰਤੀ ਗਈ ਵਰਨਾ ਕਾਰ ਹੈ, ਉਹ ਵੀ ਰਿਕਵਰ ਹੋ ਗਈ ਹੈ ਤੇ ਦੋਨਾਂ ਨੇ ਹੀ ਆਪਣੇ ਕ੍ਰਾਈਮ ਨੂੰ ਕਬੂਲ ਕਰ ਲਿਆ ਹੈ। ਪਰਸੋਂ ਰਾਤ ਇੱਕ ਸਮਰਾਲਾ ਅ, ਮਾਨਕੀ ਪਿੰਡ ਦੇ ਵਿੱਚ ਫ਼ਾਇਰਿੰਗ ਹੋਈ ਸੀਗੀ, ਜਿੱਥੇ ਇੱਕ ਅ, ਧਰਮਵੀਰ ਉਰਫ ਧਰਮਾ ਤੇ ਗੁਰਵਿੰਦਰ ਅ, ਨਾਂ ਦੇ ਪਰਸਨ ਦੇ ਉੱਪਰ ਫ਼ਾਇਰਿੰਗ ਹੋਈ ਸੀਗੀ ਤੇ ਅ, ਉਹਨਾਂ ਨੇ ਅ, ਜੋ ਅਸੇਲੈਂਟ ਸੀਗੇ, ਜੋ ਅਕਿਊਜ਼ਡ ਆਏ ਸੀਗੇ, ਦੋ ਬਾਈਕਸ ਦੇ ਉੱਪਰ ਚਾਰ ਪਰਸਨ ਆਏ ਸੀਗੇ। ਉਹਨਾਂ ਨੇ ਸਪੈਸੀਫਿਕਲੀ ਧਰਮਾ ਨੂੰ ਪੁੱਛਿਆ ਤੇ ਉਹਨਾਂ ਨੇ ਆਪਣੀ ਅ, ਪੁੱਛ ਕੇ ਕਿ ਧਰਮਾ ਕੌਣ ਸਾ ਹੈਗਾ ਤੇ ਫ਼ਾਇਰਿੰਗ ਕੀਤੀ। ਉਹ ਧਰਮਵੀਰ ਥੋੜਾ ਜਿਹਾ ਅ, ਮੁੜ ਗਿਆ ਤੇ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਉਹ ਗੋਲੀ ਜਾ ਕੇ ਵੱਜੀ ਤੇ ਉਹਦੀ ਖੱਬੀ ਅ, ਬੱਖੀ ਦੇ ਵਿੱਚ ਗੋਲੀ ਵੱਜੀ ਸੀਗੀ ਤੇ ਬਲੱਡ ਲਾਸ ਕਰਕੇ ਫਿਰ ਦੌਰਾਨ ਇਲਾਜ ਉਹਦੀ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਅ, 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 ਬਣਦੀ ਧਾਰਾਵਾਂ ਦੇ ਅੰਡਰ ਐਫ ਆਈ ਆਰ ਦਰਜ ਕੀਤੀ ਤੇ ਇਮੀਡੀਏਟਲੀ ਫਿਰ ਮਲਟੀਪਲ ਟੀਮਸ ਇਸ ਕੇਸ ਦੇ ਵਿੱਚ ਵੀ ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ, ਐਸਐਚਓ ਸਮਰਾਲਾ ਔਰ ਸੀਆਈਏ ਇੰਚਾਰਜ ਦੇ ਨਾਲ ਇੱਕ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਇਮੀਡੀਏਟਲੀ ਪੁਲਿਸ ਫਿਰ ਅ, ਅ, ਹਰਕਤ ਦੇ ਵਿੱਚ ਆਈ ਤੇ ਇੱਥੇ ਵੀ ਇਸ ਕੇਸ ਦੇ ਵਿੱਚ ਅ, ਜੋ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ ਤੇ ਉਹਨਾਂ ਦੇ ਅ, ਸਾਥੀਆਂ ਨੂੰ ਵੀ, ਕਈਆਂ ਨੂੰ ਜੋ ਉਹਨਾਂ ਦੇ ਕਲੋਜ਼ ਐਸੋਸੀਏਟਸ ਹੈ, ਜਿਨ੍ਹਾਂ ਨੇ ਆਫਟਰ ਇਨਸੀਡੈਂਟ ਉਹਨਾਂ ਦੀ ਪਨਾਹ ਦੇਣ ਦੇ ਵਿੱਚ ਜਾਂ ਉਹਨਾਂ ਨੂੰ ਲੁਕਾਉਣ ਦੇ ਵਿੱਚ ਮਦਦ ਕੀਤੀ ਹੈ, ਇਦਾਂ ਦੇ ਬਾਰਾਂ ਕੇ ਤਕਰੀਬਨ ਪਰਸਨ ਜਿਨ੍ਹਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਤੇ ਅ, ਪੁਲਿਸ ਕਾਫੀ ਨੇੜੇ ਹੈ ਇਸ ਕੇਸ ਦੇ ਵਿੱਚ ਵੀ ਕਿ ਜੋ ਅਕਿਊਜ਼ਡ ਹੈ, ਚਾਰਾਂ ਕੇ ਚਾਰ ਅਕਿਊਜ਼ਡ ਨੂੰ I think within few hours ਵੀ ਹੋ ਸਕਦਾ ਹੈ ਕਿ ਅਸੀਂ ਅਰੈਸਟ ਕਰ ਲਈਏ। ਤੇ ਅ, ਪੁਲਿਸ ਨੇ ਉਸ ਤੇ ਵੀ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਉੱਥੇ ਵੀ ਅ, ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਟਰੇਸ ਕਰਦੇ ਹੋਏ ਹੀ ਪੁਲਿਸ ਨੇ ਉਨ ਚਾਰੋਂ ਕੇ ਚਾਰੋਂ ਜੋ ਅਨਨੋਨ ਅਸੇਲੈਂਟ ਸੀਗੇ, ਦੋ ਬਾਈਕ ਸਵਾਰ, ਅ, ਦੋ ਬਾਈਕ ਦੇ ਉੱਪਰ ਜੋ ਆਏ ਸੀਗੇ, ਉਹਨਾਂ ਨੂੰ ਆਈਡੈਂਟੀਫਾਈ ਕੀਤਾ ਹੈਗਾ ਤੇ ਅੱਗੇ ਅ, ਉਹਨਾਂ ਦੇ ਔਰ ਵੀ ਐਸੋਸੀਏਟਸ ਹੈ, ਉਹਨਾਂ ਨੂੰ ਫੜਿਆ ਜਾਏਗਾ। ਤੇ ਇਸ ਕੇਸ ਦੇ ਵਿੱਚ ਕਿਉਂਕਿ ਅ, ਜੋ ਅਕਿਊਜ਼ਡ ਹੈ, ਇਹਨਾਂ ਦੇ ਕਾਫੀ ਨੇੜਲੇ ਜੋ ਐਸੋਸੀਏਟਸ ਹੈ ਜਾਂ ਇਹਨਾਂ ਦੇ ਜੋ ਫਰੈਂਡਸ ਵਗੈਰਾ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਵਗੈਰਾ ਦਿੱਤੀ ਹੈ, ਜਦੋਂ ਉਹਨਾਂ ਨੂੰ ਫੜਿਆ ਗਿਆ ਹੈਗਾ ਤਾਂ ਅ, ਇੱਕ ਸਵੇਰੇ ਇੱਕ ਗੈਂਗਸਟਰ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀਗੀ ਜੋ ਕਿ ਵਾਇਰਲ ਹੋਈ ਸੀਗੀ, ਸਾਡੇ ਵੀ ਧਿਆਨ ਚ ਆਈ ਤੇ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਉਹ ਇੱਕ ਫਾਲਸ ਕਲੇਮ ਹੈਗਾ ਤੇ ਉਹ ਮੌਕੇ ਅ, ਤੋਂ ਕਿਉਂਕਿ ਅਸੀਂ ਕਾਫੀ ਨੇੜੇ ਹੈ ਇਨ ਅਕਿਊਜ਼ਡ ਨੂੰ ਫੜਨ ਤੇ ਤੇ ਉਹ ਇੱਕ ਅ, ਅ, ਧਿਆਨ ਨੂੰ ਭਟਕਾਉਣ ਦੇ ਲਈ ਇੱਕ ਪੋਸਟ ਪਾਈ ਗਈ ਹੈ ਤੇ ਬਿਲਕੁਲ ਹੀ ਫਾਲਸ ਇੱਕ ਕਲੇਮ ਹੈਗਾ। ਤੇ ਕਿਉਂਕਿ ਜੋ ਗੁਰਵਿੰਦਰ ਹੈਗਾ ਉਹ ਉਹਨਾਂ ਦਾ ਟਾਰਗੇਟ ਹੀ ਨਹੀਂ ਸੀਗਾ, ਉਹਨਾਂ ਨੇ ਤਾਂ ਧਰਮਾ ਨੂੰ ਪੁੱਛ ਕੇ ਗੋਲੀ ਚਲਾਈ ਸੀਗੀ ਤੇ ਗੋਲੀ ਦੀ ਵੀ ਕੋਈ ਅ, ਸਿੱਧੀ ਉਹ ਨਹੀਂ ਸੀਗੀ, ਉਹ ਤਾਂ ਬਾਈ ਚਾਂਸ ਹੋ ਗਿਆ ਕਿ ਉਹ ਹਟ ਗਿਆ ਤੇ ਪਿੱਛੇ ਖੜੇ ਬੰਦੇ ਨੂੰ ਲੱਗ ਗਈ। ਤਾਂ ਇੱਕ ਫਾਲਸ ਕਲੇਮ ਹੈਗਾ ਤੇ ਇਹਨੂੰ ਅਸੀਂ ਅ, ਅ, ਕਿਉਂਕਿ ਉਹਨਾਂ ਨੇ ਪੋਸਟ ਪਾਈ ਹੈ ਤਾਂ ਹੁਣ ਅਸੀਂ ਉਹਨਾਂ ਨੂੰ ਵੀ ਨੋਮੀਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਂਗੇ ਤੇ ਇਹਨਾਂ ਦੇ ਸਾਥੀਆਂ ਨੂੰ ਵੀ, ਜੋ ਵੀ ਜੋ ਵੀ ਇਸ ਏਰੀਆ ਦੇ ਵਿੱਚ ਉਹਨਾਂ ਦੇ ਸਾਥੀ ਹੈ ਜਾਂ ਐਸੋਸੀਏਟਸ ਹੈ, ਉਹਨਾਂ ਨੂੰ ਸਾਰਿਆਂ ਨੂੰ ਹੀ ਅਸੀਂ ਨੋਮੀਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਂਗੇ। ਤੇ ਇਹਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਮੀਡੀਆ ਦੇ ਵਿੱਚ ਜੋ ਡਿਸੀਜ਼ਡ ਹੈ, ਉਹਨੂੰ ਅ, ਇੱਕ ਸੈਂਸੇਸ਼ਨਲਾਈਜ਼ ਕੀਤਾ ਗਿਆ ਹੈਗਾ ਕਿ ਇੱਕ ਕਬੱਡੀ ਦਾ ਖਿਡਾਰੀ, ਤੇ ਉੱਦਾਂ ਦੀ ਕੋਈ ਗੱਲ ਨਹੀਂ ਹੈ। ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਵੀ ਮੀਡੀਆ ਵੀ ਵੈਰੀਫਾਈ ਕਰ ਸਕਦੀ ਹੈ ਤੇ ਇਹਦੇ ਨਾਲ ਨਾਲ ਉਹਨਾਂ ਦੇ ਪਿੰਡ ਦੇ ਸਰਪੰਚ ਵਗੈਰਾ ਨੇ ਵੀ ਦੱਸਿਆ ਹੈਗਾ ਕਿ ਅ, ਗੁਰਵਿੰਦਰ ਜੋ ਹੈ ਅ, ਉਹ ਪਿਜਨਸ ਵਗੈਰਾ ਪਾਲਦਾ ਸੀਗਾ ਤੇ ਕਬੱਡੀ ਦਾ ਖਿਡਾਰੀ ਨਹੀਂ ਹੈ, ਤੇ ਲੇਕਿਨ ਫਿਰ ਵੀ ਅ, ਉਹਦੀ ਡੈਥ ਹੋਈ ਹੈਗੀ ਤੇ ਅ, ਉਹ ਮਰਡਰ ਦਾ ਸੈਕਸ਼ਨ ਅਸੀਂ ਕੇਸ ਦੇ ਵਿੱਚ ਲਾਇਆ ਹੈਗਾ। ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ ਅ, ਸੌ ਪਰਸੈਂਟ ਆਪਣੀ ਡੈਡੀਕੇਸ਼ਨ ਦੇ ਨਾਲ ਇਸ ਕੇਸ ਵਿੱਚ ਲੱਗੀ ਹੋਈ ਹੈ ਤੇ ਹਿਊਮਨ ਤੇ ਟੈਕਨੀਕਲ ਇਨਪੁਟਸ ਦੇ ਨਾਲ ਨਾਲ ਇਸ ਕੇਸ ਦੇ ਉੱਪਰ ਵੀ ਕੰਮ ਕਰ ਰਹੀ ਹੈ ਤੇ ਬਹੁਤ ਹੀ ਜਲਦ ਅਸੀਂ ਜੋ ਮੇਨ ਅਕਿਊਜ਼ਡ ਹੈ, ਉਹਨਾਂ ਨੂੰ ਫੜ ਕੇ ਅ, ਅ, ਜੋ ਮੀਡੀਆ ਦੇ ਨਾਲ ਇਸ ਚੀਜ਼ ਨੂੰ ਵੀ ਸਾਂਝਾ ਕਰਾਂਗੇ।
Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਵਾ ਕਾਲਜ ਬੌਂਦਲੀ ਸਮਰਾਲਾ ਦੀ ਸਮੂਹ ਮੈਨੇਜਮੈਂਟ, ਸਟਾਫ ਔਰ ਵਿਦਿਆਰਥੀਆਂ ਦੇ ਵੱਲੋਂ ਮੈਂ ਪੂਰੇ ਇਲਾਕਾ ਨਿਵਾਸੀਆਂ ਨੂੰ, ਪੂਰੇ ਪ੍ਰਾਂਤ ਨੂੰ ਔਰ ਪੂਰੇ ਦੇ ਪੂਰੇ ਦੇਸ਼ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਛਪੰਜਵੀਂ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਦਾ ਵਾਂ ਔਰ ਨਾਲ ਦੇ ਨਾਲ ਹੀ ਮੇਰੇ ਸਮੂਹ ਦੇਸ਼ ਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਗੁਰੂ ਮਹਾਰਾਜ ਦੇ ਦੱਸੇ ਹੋਏ ਜਿਹੜਾ ਰਸਤਾ ਸੀਗਾ, ਗੁਰੂ ਮਹਾਰਾਜ ਦੇ ਦੱਸੇ ਹੋਏ ਜਿਹੜੇ ਉਪਦੇਸ਼ ਸੀਗੇ, ਅਸੀਂ ਸਾਰੇ ਉਹਨਾਂ ਤੇ ਚੱਲਣ ਦੀ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰੀਏ। ਜਿਹੜਾ ਗੁਰੂ ਮਹਾਰਾਜ ਨੇ ਸਾਨੂੰ ਇੱਕ ਗੁਰੂ ਮੰਤਰ ਦਿੱਤਾ ਸੀਗਾ ਕਿ ਨਾਮ ਜਪੋ, ਕਿਰਤ ਕਰੋ ਔਰ ਵੰਡ ਛਕੋ। ਇਹਦੇ ਨਾਲ ਨਾਲ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸਾਨੂੰ ਇੱਕ ਹੋਰ ਰਸਤਾ ਦਿਖਾਇਆ ਸੀਗਾ ਕਿ ਜਿਹੜੀ ਇੱਕ ਅਧਿਆਤਮਿਕ ਔਰ ਇੱਕ ਜਿਹੜੀ ਸਮਾਜਿਕ, ਜਿਹੜੀ ਦੋਵੇਂ ਰਸਤੇ ਨਾਲ ਨਾਲ ਚੱਲਦੇ ਨੇ, ਅਸੀਂ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ ਔਰ ਪਰਮਾਤਮਾ ਦਾ ਨਾਮ ਸਿਮਰਦੇ ਹੋਏ ਉਹਦੇ ਨਾਲ ਦੇ ਨਾਲ ਹੀ ਅਸੀਂ ਸਮਾਜ ਦੇ ਵਿੱਚ ਇੱਕ ਜਿਹੜੀ ਅ, ਜਿਹਨੂੰ ਅਸੀਂ ਇਕੁਐਲਿਟੀ ਕਹਿੰਦੇ ਆ, ਅਸੀਂ ਉਸ ਇਕੁਐਲਿਟੀ ਦੇ ਉੱਤੇ ਚੱਲਦੇ ਹੋਏ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਔਰ ਪੰਜਾਬ ਪ੍ਰਾਂਤ ਨੂੰ ਇੱਕ ਵਾਰੀ ਫੇਰ ਜਿਹੜਾ ਹੈਗਾ ਇਸ ਦੇਸ਼ ਦਾ, ਇਸ ਦੁਨੀਆ ਦਾ ਸਭ ਤੋਂ ਉੱਪਰਲਾ ਰਾਜ ਬਣਾਉਣ ਦੀ ਕੋਸ਼ਿਸ਼ ਕਰੀਏ।
ਸਤਿ ਸ਼੍ਰੀ ਅਕਾਲ ਜੀ। ਮੰਨਤ ਬੂਟ ਹਾਊਸ ਪੈਲ ਵੱਲੋਂ ਆਪ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਅਸੀਂ ਮੰਨਤ ਬੂਟ ਹਾਊਸ ਪੈਲ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਤੇ ਮਹਾਰਾਜ ਸਾਡੇ ਪੰਜਾਬ ਤੇ ਤੇ ਸਾਡੇ ਹਲਕੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਹੀ ਸਾਡਾ ਪੰਜਾਬ ਖੁਸ਼ਹਾਲੀ ਤੇ ਤਰੱਕੀ ਦੇ ਰਾਹ ਤੇ ਜਾਵੇ। ਅਸੀਂ ਮੰਨਤ ਬੂਟ ਹਾਊਸ ਪੈਲ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਤੇ ਮਹਾਰਾਜ ਸਾਡੇ ਪੰਜਾਬ ਤੇ ਤੇ ਸਾਡੇ ਹਲਕੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਹੀ ਸਾਡਾ ਪੰਜਾਬ ਖੁਸ਼ਹਾਲੀ ਤੇ ਤਰੱਕੀ ਦੇ ਰਾਹ ਤੇ ਜਾਵੇ। ਪਰਮਾਤਮਾ ਸਭ ਦਾ ਭਲਾ ਕਰੇ। ਬਹੁਤ ਬਹੁਤ ਧੰਨਵਾਦ।